ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਗੁਰਾਂ ਦੀ ਕਿਰਪਾ ਦਾ ਸਦਕਾ ਜੋ ਅੱਜ ਆਪਾਂ ਸ੍ਰੀ ਗੁਰੂ ਦਸ਼ਮੇਸ਼ ਪ੍ਰਕਾਸ਼, ਸ੍ਰੀ ਦੁਸ਼ਟ ਦਮਨ, ਦੁਸ਼ਟ ਦਮਨ ਪ੍ਰਕਾਸ਼ ਦਾ ਜੋ ਵਰਣਨ ਸ਼ੁਰੂ ਕੀਤਾ ਹੈ, ਇਸੇ ਹੀ ਲੜੀ ਮੁਤਾਬਕ ਜੋ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੇ ਜੋ ਯਾਤਰਾ ਦੇ ਦੌਰਾਨ ਜਦ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਅਸਾਮ ਤੋਂ ਵਾਪਸ ਪਰਤੇ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਪਟਨੇ ਹੋ ਕੇ ਤੇ ਫਿਰ ਅਨੰਦਪੁਰ ਸਾਹਿਬ ਆਉਣਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਜੋ ਵਰਣਨ ਕਰਦੇ ਹਨ, ਜੋ ਕਵੀ ਦੀ ਕਲਮ ਬਿਆਨ ਕਰਦੀ ਹੈ, ਮੁੜੇ ਦੇਸ਼ ਅਸਾਮ ਤੋਂ ਗੁਰੂ ਜੀ ਬਿਸ਼ਨ ਸਿੰਘ ਦੇ ਕਾਜ ਸਵਾਰ ਕੇ ਜੀ ਆਏ ਮਾਘ 1724 ਨੂੰ ਸੌਆਂ ਪਾਪੀਆਂ ਦੇ ਤਾਈਂ ਤਾਰ ਕੇ ਜੀ। ਡਿੱਠਾ ਪਟਨੇ ਆਣ ਕੇ ਸਾਹਿਬਜ਼ਾਦਾ, ਨੌਵੇਂ ਗੁਰੂ ਜੀ ਨੇ ਖੁਸ਼ੀ ਧਾਰ ਕੇ ਜੀ। ਚੇਂਜ ਰੂਪ ਅਵਤਾਰਾਂ ਦਾ ਗੁਣ ਸਾਰੇ ਦਸ਼ਮੇਸ਼ ਦਸ਼ਮੇਸ਼ ਦੇ ਵਿੱਚ ਵਿਚਾਰ ਕੇ ਜੀ। ਦਾਨ ਪੁੰਨ ਕੀਤਾ ਬਹੁਤ ਆਜਿਜ਼ਾਂ ਨੂੰ ਦਿਲੋਂ ਵਾਹਿਗੁਰੂ ਸ਼ੁਕਰਗੁਜ਼ਾਰ ਕੇ ਜੀ। ਛੱਡ ਪਟਨੇ ਆਏ ਦਸ਼ਮੇਸ਼ ਜੀ ਨੂੰ ਇੱਧਰ ਵੈਰ ਵਿਵਾਦ ਚਿਤਾਰ ਕੇ ਜੀ। ਆ ਅਨੰਦਪੁਰ ਰੌਣਕਾਂ ਬਖਸ਼ੀਆਂ ਨੇ ਬਹੁਤ ਨਵੇਂ ਮਕਾਨ ਉਸਾਰ ਕੇ ਜੀ। ਜਦ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਅਸਾਮ ਤੋਂ ਆਣ ਕੇ ਪਟਨਾ ਸਾਹਿਬ ਦੀ ਧਰਤੀ ਦੇ ਉੱਤੇ ਗੋਬਿੰਦ ਰਾਏ ਦੇ ਜਦ ਦਰਸ਼ਨ ਕੀਤੇ ਤੇ ਲਾਡ ਪਿਆਰ ਕੀਤਾ, ਤਾਂ ਉਸ ਤੋਂ ਉਪਰੰਤ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਪਰਿਵਾਰ ਨੂੰ ਪਟਨਾ ਸਾਹਿਬ ਹੀ ਛੱਡ ਦਿੱਤਾ ਤੇ ਆਪ ਸਤਿਗੁਰੂ ਅਨੰਦਪੁਰ ਸਾਹਿਬ ਨੂੰ ਰਵਾਨਾ ਹੋਏ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਇਸ ਹਵਾਲੇ ਨੂੰ ਕਵੀ ਕਲਮਬੰਦ ਕਿਵੇਂ ਕਰਦਾ ਹੈ? ਦੁੱਖ ਗਰੀਬਾਂ ਮੇਟਣ ਕਾਰਨ ਦੀਨ ਦੁਨੀ ਦੇ ਸਾਈਂ, ਪੁੱਤਰ ਰੂਪ ਸਥਾਪਤ ਕਰਕੇ ਦੁਸ਼ਟ ਦਮਨ ਦੇ ਤਾਈਂ। ਭੇਤ ਦਿੱਤਾ ਵਿੱਚ ਭਾਰਤ ਭੂਮੀ ਦੇ ਕੇ ਸ਼ਕਤ ਵਧੇਰੀ, ਨਾਲੇ ਇਹ ਵਰ ਲਿੱਤਾ ਰਹਿਸਾਂ ਪੁਸ਼ਤ ਪਨਾਹ ਮੈਂ ਤੇਰੀ। ਮੰਨ ਆਗਿਆ ਮਹਾਕਾਲ ਦੀ ਧਰਮ ਚਲਾਵਣ ਕਾਰਨ, ਨਾਮ ਜਪਾਵਣ ਪੰਥ ਰਚਾਵਣ, ਜ਼ਾਲਮ ਚੁਣ ਚੁਣ ਮਾਰਨ। ਜਿਉ ਕਰ ਪੁੱਤਰ ਪਿਤਾ ਰੂਪ ਹੋ ਕੰਮ ਚਲਾਵੇ ਸਾਰੇ, ਜਿਉ ਵਜ਼ੀਰ ਖਾਂ ਬਾਦਸ਼ਾਹ ਦੇ ਕਾਜ ਚਲਾਵਣ ਹਾਰੇ। ਤਿਵੇਂ ਸਰੂਪ ਅਕਾਲ ਪੁਰਖ ਦਾ ਦੁਸ਼ਟ ਦਮਨ ਮਹਾਰਾਜਾ, ਧਰਮ ਚਲਾਵਣ ਭਾਰਤ ਦੇ ਵਿੱਚ ਸਤਿਗੁਰ ਹੋਏ ਬਿਰਾਜਾ। ਸ੍ਰੀ ਦਸ਼ਮੇਸ਼ ਜੀ ਦੇ ਮਾਤ ਪਿਤਾ ਦੇ ਵਰਣਨ, ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਪਹਿਲੇ ਸਵਰੂਪ ਦੁਸ਼ਟ ਦਮਨ ਦਾ ਜੋ ਵੇਰਵਾ, ਉਹਨਾਂ ਦੇ ਮਾਤਾ ਪਿਤਾ ਦਾ ਵੇਰਵਾ। ਇੱਧਰ ਇਹ ਗੱਲ ਪੂਰਨ ਹੋਈ, ਦੂਜੀ ਸੁਣੋ ਕਹਾਣੀ। ਦੀਰਘਦਰਸ਼ੀ ਮਹਾਰਾਜ ਦੀ ਸਤਵੰਤੀ ਸੀ ਰਾਣੀ। ਉੱਤਰਾਖੰਡ ਦਾ ਰਾਜ ਕਮਾਂਦੇ, ਧਰਮ ਨਿਆਏ ਕਰੰਦੇ। ਘਰ ਔਲਾਦ ਨਹੀਂ ਸੀ ਉਹਨਾਂ, ਚਿੰਤਾ ਵਿੱਚ ਰਹਿੰਦੇ। ਕਾਂਸ਼ੀ ਦੇ ਵਿੱਚ ਜਾਏ ਉਹਨਾਂ ਬੇ ਕਾਰਨ ਪੁੱਤਰ ਪਿਆਰੇ। ਡਿੱਗ ਅਕਾਲ ਪੁਰਖ ਦੀ ਸ਼ਰਣੀ, ਤਪ ਕੀਤੇ ਸੀ ਭਾਰੇ। ਹੋਏ ਦਿਆਲ ਅਕਾਲ ਪੁਰਖ ਨੇ ਕਿਹਾ ਸੀ ਵਰ ਮੰਗੋ, ਹੋਵੇ ਭਾਵਨਾ ਪੂਰਨ ਤੁਮਾਰੀ, ਕਹਿੰਦੇ ਮੂਲ ਨ ਸੰਗੋ।
ਹੱਥ ਜੋੜ ਕੇ ਰਾਜੇ ਰਾਣੀ ਮੁਖ ਤੋਂ ਇਹ ਉਚਾਰੇ, ਮਹਾਬਲੀ ਪ੍ਰਤਾਪੀ ਪੁੱਤਰ ਹੋਵੇ ਗ੍ਰਹਿ ਹਮਾਰੇ। ਤਥਾ ਅਸਤ ਕਹਿ ਮਹਾਕਾਲ ਜੀ ਹੋਏ ਅੰਤਰ ਧਿਆਨੀ, ਵਰ ਪਾਏ ਕਰ ਖੁਸ਼ੀ ਹੋਏ ਉਹ ਅਤਿਸੈ ਰਾਜਾ ਰਾਣੀ। ਹੁਣ ਉਸ ਸਤਿਗੁਰ ਤੇਗ ਬਹਾਦਰ ਮਾਤਾ ਗੁਜਰੀ ਹੋਏ, ਪੁੱਤਰ ਦੀ ਅਭਿਲਾਖਾ ਕਰਕੇ ਰਾਜਾ ਰਾਣੀ ਦੋਏ। ਪ੍ਰਗਟ ਹੋ ਕੇ ਇਸ ਦੇਸ਼ ਵਿੱਚ ਲੱਖਾਂ ਜੀਵ ਸੁਧਾਰੇ। ਤੀਰਥ ਪਰਸਨ ਹਰਸਨ ਪਰਸਨ ਜਾ ਪ੍ਰਯਾਗ ਸਿਧਾਰੇ। ਪਾਏ ਆਗਿਆ ਵਾਹਿਗੁਰੂ ਜੀ ਦੀ ਦੁਸ਼ਟ ਦਮਨ ਮਹਾਰਾਜਾ, ਮਾਤਾ ਗੁਜਰੀ ਜੀ ਦੀ ਕੁੱਖ ਲੈ ਪ੍ਰਕਾਸ਼ ਬਿਰਾਜਾ। ਇਹ ਸਭ ਅਵਸਥਾ ਸੋ ਸ੍ਰੀ ਕਲਗੀਧਰ ਆਪ ਜ਼ਬਾਨੀ ਆਖੀ, ਵਿੱਚ ਬਚਿੱਤਰ ਨਾਟਕ ਦੇ ਇਉਂ ਹੈ ਸਤਿਗੁਰੂ ਜੀ ਨੇ ਭਾਖੀ। ਸਤਿਗੁਰੂ ਸੱਚੇ ਪਾਤਸ਼ਾਹ ਨੇ ਇਹ ਸਾਰਾ ਹਵਾਲਾ ਜੋ ਬਚਿੱਤਰ ਨਾਟਕ ਦੇ ਵਿੱਚ ਦਿੱਤਾ ਹੈ, ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਜਦ ਇਸ ਹਵਾਲੇ ਨੂੰ ਵਰਣਨ ਕੀਤਾ, ਤਾਂ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ 3 ਕੁ ਸਾਲ ਦੀ ਉਮਰ ਦੇ ਸਨ, ਉਦੋਂ ਬਾਲ ਲੀਲਾ ਦਿਖਾਉਂਦੇ। ਜਦੋਂ 3 ਕੁ ਬਰਸ ਦੇ ਹੋਏ ਗੁਰੂ ਜੀ, ਲੀਲਾ ਨਵੀਆਂ ਨਿੱਤ ਦਿਖਾਵਦੇ ਜੀ। ਗੱਲਾਂ ਕਰਨ ਸਿਆਣਿਆਂ ਵਾਂਗ ਮੂੰਹੋਂ, ਤਿੱਖੇ ਸਵਾਲ ਜਵਾਬ ਸੁਣਾਵਦੇ ਜੀ। ਜੋ ਪੁੱਛੇ ਕੋਈ ਝੱਟ ਜਵਾਬ ਦਿੰਦੇ, ਲੋਕ ਸਨ ਅਚਰਜ ਮਨਾਵਦੇ ਜੀ। ਮੂੰਹੋਂ ਬੋਲਦੇ ਵਾਕ ਅਗੰਮ ਦੇ ਸਨ, ਜੋ ਜੋ ਬੋਲਦੇ ਪੂਰੇ ਹੋ ਜਾਂਦੇ ਜੀ। ਛੋਟੇ ਆਪੇ ਹੀ ਸ਼ਹਿਰ ਦੇ ਬਾਲ ਬਹੁਤੇ, ਆ ਆ ਪਿਆਰ ਵਧਾਵਦੇ ਜੀ। ਸਾਹਿਬਜ਼ਾਦੇ ਦੇ ਗਿਰਦ ਹਮੇਸ਼ ਇਕੱਠੇ ਉਹ ਰਹਿਣ ਤੇ ਖੇਡਾਂ ਮਚਾਵਦੇ ਜੀ। ਆਣ ਸਭ ਅਮੀਰ ਗਰੀਬ ਲੜਕੇ, ਵਾਂਗ ਨੌਕਰਾਂ ਹੁਕਮ ਬਜਾਵਦੇ ਜੀ। ਰਹਿੰਦੇ ਸਾਹਿਬ ਜੀ ਬਾਲਕਾਂ ਨਾਲ ਪਰਚੇ, ਨਾਲੇ ਰਚਨਾ ਹੋਰ ਰਚਾਵਦੇ ਜੀ। ਛੋਟੀ ਉਮਰ ਦਿਮਾਗ ਸੀ ਬਾਦਸ਼ਾਹੀ, ਉਸੇ ਤਰ੍ਹਾਂ ਹੀ ਖੇਡਾਂ ਖਿਡਾਵਦੇ ਜੀ। ਕਦੇ ਅੱਧੋ ਅੱਧੀ ਕਰਕੇ ਬਾਲਕਾਂ ਨੂੰ ਫੌਜਾਂ ਦੋ ਬਣਾ ਲੜਾਵਦੇ ਜੀ। ਜਿਹੜੇ ਜਿੱਤਦੇ ਤੇ ਦੇ ਇਨਾਮ ਉਹਨਾਂ, ਖੁਸ਼ੀ ਹੋ ਬੜੇ ਵਡਿਆਵਦੇ ਜੀ। ਕਦੇ ਬਾਦਸ਼ਾਹ ਬਣ ਕੇ ਤਖਤ ਬਹਿੰਦੇ, ਮੁੰਡੇ ਅਰਜ਼ੀਆਂ ਆ ਕੇ ਪਾਵਦੇ ਜੀ। ਝੂਠੇ ਸੱਚੇ ਠਹਿਰਾ ਕੇ ਉਸੇ ਤਰ੍ਹਾਂ ਇਨਾਮ ਸਜ਼ਾ ਸੰਜਾਮ ਸਦਾਵਦੇ ਜੀ। ਝੂਠੇ ਸੱਚੇ ਠਹਿਰਾ ਕੇ ਉਸੇ ਤਰ੍ਹਾਂ ਇਨਾਮ ਸਜ਼ਾ ਦਵਾਵਦੇ ਜੀ। ਕਦੇ ਗੰਗਾ ਦਰਿਆ ਦੇ ਵਿੱਚ ਜਾ ਕੇ ਜੰਗ ਬਾਲਕਾਂ ਵਿੱਚ ਕਰਾਵਦੇ ਜੀ। ਮਾਰ ਪਾਣੀ ਦੇ ਛੱਟਿਆਂ ਨਾਲ ਲੜ ਕੇ ਇੱਕ ਦੂਸਰੇ ਤਾਈਂ ਹਰਾਵਦੇ ਜੀ। ਇਸੇ ਤਰ੍ਹਾਂ ਖੇਡਾਂ ਵਿੱਚ ਰਹਿਣ ਲੱਗੇ, ਡਰ ਫਿਕਰ ਨਾ ਮੂਲ ਰਖਾਵਦੇ ਜੀ। ਹਰ ਵਕਤ ਰਹੇ ਭੀੜ ਪਿਆ ਰੌਲਾ, ਜਿਸ ਤਰਫ ਨੂੰ ਸਾਹਿਬ ਜੀ ਜਾਵਦੇ ਜੀ। ਜਾਏ ਝੱਲਿਆ ਤੇਜ ਪ੍ਰਤਾਪ ਨਾਹੀਂ, ਲੋਕ ਵੇਖ ਕੇ ਸੀਸ ਝੁਕਾਵਦੇ ਜੀ। ਵੱਡੇ ਸ਼ਹਿਰ ਦੇ ਖਾਨ ਅਮੀਰ ਸਾਰੇ, ਜਿੱਥੇ ਮਿਲਦੇ ਸਿਰ ਨਿਵਾਵਦੇ ਜੀ। ਲੋਕ ਡਰਦੇ ਵਰ ਸਰਾਪ ਪਾਸੋਂ, ਲੋਕ ਡਰਦੇ ਵਰ ਸਰਾਪ ਪਾਸੋਂ, ਅੱਗੋਂ ਮੂਲ ਨਾ ਗੱਲ ਪਰਤਾਵਦੇ ਜੀ। ਸਭ ਆਖ ਕੇ ਇਹ ਅਵਤਾਰ ਕੋਈ, ਵੇਖ ਤੇਜ ਚਿਹਰਾ ਭੈ ਖਾਵਦੇ ਜੀ। ਇਸੇ ਤਰ੍ਹਾਂ ਦਸ਼ਮੇਸ਼ ਜੀ ਨਿਤ ਨਵੀਆਂ ਲੀਲਾਂ ਕਰਦੇ ਦਿਲ ਪਰਚਾਵਦੇ ਜੀ। ਸ਼ਹਿਰ ਪਟਨੇ ਵਿੱਚ ਕਰਤਾਰ ਸਿੰਘਾ, ਸ਼ਰਧਾਵਾਨ ਬਹੁਤੇ ਵਰੋਸਾਵਦੇ ਜੀ। ਆਤਮਿਕ ਸ਼ਕਤੀ ਦੇਖ ਕੇ ਰਾਜੇ ਸ਼ਿਵਦੱਤ ਨੇ ਸੇਵਕ ਬਣਨਾ।
ਸ਼ਿਵ ਦੱਤ ਬ੍ਰਾਹਮਣ ਪਟਨੇ ਦਾ ਰਾਜਾ ਆਪਣੇ ਤਾਈਂ ਕਹਾਵਦਾ ਓ। ਵਿੱਚ ਸ਼ਹਿਰ ਦੇ ਬੜੇ ਪ੍ਰਤਾਪ ਵਾਲਾ, ਮਾਲ ਮੁਲਕ ਜੰਗੀਰ ਰਖਾਵਦਾ ਓ। ਰੋਜ਼ ਜਾ ਸਵੇਰੇ ਹੀ ਗੰਗਾ ਉੱਤੋਂ ਪੂਜਾ ਠਾਕੁਰਾਂ ਤਾਈਂ ਨੁਲਾਵਦਾ ਓ। ਲੀਲਾ ਵੇਖਦਾ ਰੋਜ਼ ਸੀ ਗੁਰੂ ਜੀ ਦੀ, ਮਨੋਂ ਕਈ ਦਲੀਲਾਂ ਦੁੜਾਵਦਾ ਓ। ਇਹ ਬਾਲਕ ਹੈ ਅਵਤਾਰ ਕੋਈ, ਵੇਖ ਚੇਸ਼ਟਾ ਖਿਆਲ ਉਠਾਵਦਾ ਓ। ਮੈਨੂੰ ਰਾਮ ਦਾ ਰੂਪ ਹੋਏ ਦਰਸ਼ਨ ਤਾਂ, ਮੈਨੂੰ ਰਾਮ ਦਾ ਰੂਪ ਹੁੰਦੇ ਦਰਸ਼ਨ ਤਾਂ ਮੈਂ ਸੱਚ ਜਾਣਾਂ ਇਹ ਠਹਿਰਾਵਦਾ ਓ। ਅੰਤਰਯਾਮੀ ਗੁਰੂ ਉਹਦੀ ਵੇਖ ਨਿਹਚਾ, ਇੱਕ ਦਿਨ ਜਾ ਪੂਜਾ ਤੇ ਜਾਵਦਾ ਓ। ਲੈ ਕੇ ਬਾਲਕਾਂ ਨੂੰ ਨਾਲ ਚਲੇ ਗਏ, ਰੌਲਾ ਸੁਣ ਕੇ ਨਿਗਾਹ ਜਾ ਪਾਵਦਾ ਓ। ਸ਼ਿਆਮ ਰੂਪ ਸੰਖ ਚੱਕਰ ਗਦਾ ਧਾਰੇ, ਅੱਖਾਂ ਅੱਗੇ ਜ਼ਾਹਿਰਾ ਰੂਪ ਆਵਦਾ ਓ। ਆ ਕੇ ਵਿੱਚ ਪ੍ਰੇਮ ਦੇ, ਆ ਕੇ ਵਿੱਚ ਪ੍ਰੇਮ ਵਿੱਚ ਉੱਠ ਝੱਬਦੇ, ਚਰਨ ਕਮਲ ਤੇ ਸੀਸ ਨਵਾਵਦਾ ਓ। ਉਸੇ ਘੜੀ ਤੋਂ ਜਾਣ ਅਵਤਾਰ ਸੱਚਾ, ਸੇਵਕ ਹੋ ਕੇ ਸੇਵਾ ਕਮਾਵਦਾ ਓ। ਤਨ ਮਨ ਤੋਂ ਹੋ ਕੁਰਬਾਨ ਗਿਆ, ਸਾਹਿਬਜ਼ਾਦਾ ਦੇ ਤੇ ਪ੍ਰੇਮ ਵਧਾਵਦਾ ਓ। ਸੋਹਣੀ ਚੀਜ਼ ਜਿਹੜੀ ਕਿਤੇ ਨਜ਼ਰ ਆਵੇ, ਧਰ ਭਾਵਨਾ ਨਿੱਤ ਲਿਆਵਦਾ ਓ। ਨਿੱਤ ਸੈਰ ਕਰਾਣ ਨੂੰ ਲੈ ਜਾਂਦਾ, ਮੇਵੇ ਬਾਗ ਦੇ ਖੜ ਖੁਲਾਵਦਾ ਓ। ਜੇਵਰ ਕੱਪੜੇ ਹੋਣੇ ਤਿਆਰ ਕਰਕੇ, ਜੇਵਰ ਕੱਪੜੇ ਸੋਹਣੇ ਤਿਆਰ ਕਰਕੇ, ਨਿੱਤ ਨਏ ਤੋਂ ਨਵੇਂ ਪਹਿਨਾਵਦਾ ਓ। ਸੇਵਾ ਕਰਨੀ ਰਿੱਛ ਕਰਤਾਰ ਸਿੰਘਾ, ਜਨਮ ਮਰਨ ਦੇ ਫੰਦ ਕਟਾਵਦਾ ਓ। ਸੇਵਾ ਕਰਨੀ ਰਿੱਛ ਕਰਤਾਰ ਸਿੰਘਾ, ਜਨਮ ਮਰਨ ਦੇ ਫੰਦ ਕਟਾਵਦਾ ਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।